ਜਸਵੰਤ ਸਿੰਘ ਕੰਵਲ ਦੀ ਲਿਖੀ ਹੋਈ ਕਹਾਣੀ-ਆਪਣਾ ਸੂਰਜ। ਜਦ ਹਰਪਾਲ ਹਰਨਾੜੀ ਲੈ ਕੇ ਖੇਤ ਪਹੁੰਚਿਆ, ਧੁੰਦ ਛਣਨੀ ਸ਼ੁਰੂ ਹੋ ਗਈ ਸੀ। ਸੂਰਜ ਦੇ ਨੂਰ ਵਰਗੀ ਖ਼ੁਸ਼ੀ ਉਸ ਨੂੰ ਆਪਣੇ ਅੰਦਰੋਂ ਫੁੱਟਦੀ ਪ੍ਰਤੀਤ ਹੋਈ। ਉਹ ਗ਼ਮਾਂ ਦੀ ਮੈਲੀ ਚਾਦਰ ਲਾਹ ਕੇ ਬਾਹਾਂ ਪਸਾਰ ਖਲੋਤਾ। ਮੇਰੀ ਦੁਨੀਆ, ਮੇਰਾ ਸੂਰਜ। ਲੰਬਾ ਸਾਹ ਖਿੱਚ ਕੇ ਉਹ ਕੁਦਰਤ ਦਾ ਹਾਣੀ ਬਣਨਾ ਚਾਹੁੰਦਾ ਸੀ। ਵੀਹ ਸਾਲ ਦਾ ਹਰਪਾਲ ਥੰਮ-ਥੰਮ ਕਰਦਾ, ਕੌਡੀ ਖੇਡਦਾ ਇੱਕ ਤਰ੍ਹਾਂ ਪੂਰਾ ਗੱਭਰੂ ਬਣ ਚੁੱਕਾ ਸੀ। ਦਸਵੀਂ ਤੱਕ ਦੀ ਪੜ੍ਹਾਈ ਨੇ ਉਸ ਦੇ ਮੱਥੇ ਦੀ ਟੀਕਰੀ ਨਹੀਂ ਲਿਸ਼ਕਾਈ ਸੀ। ਘਰ ਦੀ ਜ਼ਮੀਨ ਘਟਦੀ-ਘਟਦੀ ਕਿੱਲਿਆਂ ਤੋਂ ਵਿੱਘੇ ਤੱਕ ਆ ਚੁੱਕੀ ਸੀ। ਗੁਆਂਢੀ ਘਰਾਂ ਵਿੱਚ ਵਲੈਤੋਂ ਆਏ ਪੌਂਡਾਂ ਦੀ ਰੇੜ੍ਹ ਨੇ ਵਾਰੇ-ਨਿਆਰੇ ਕਰ ਛੱਡੇ ਸਨ। ਅੱਗਾ ਖਲੋਂਦਾ ਵੇਖ ਪਿਓ ਨੇ ਬਾਕੀ ਬਚਦੇ ਵਿੱਘੇ ਫੂਕ ਨਜਾਇਜ਼ ਢੰਗ ਨਾਲ ਮੁੰਡਾ ਇੰਗਲੈਂਡ ਅੱਪੜਦਾ ਕਰ ਦਿੱਤਾ। ਇੰਗਲੈਂਡ ਵਾਲੇ ਫੁੱਫੜ ਨੇ ਹਰਪਾਲ ਨੂੰ ਸਾਂਭ ਲਿਆ ਤੇ ਲੱਗਦੇ ਹੱਥ ਰਾਤਾਂ ਦੇ ਕੰਮ ਉੱਤੇ ਲੁਕੋ ਦਿੱਤਾ। ਹਰਪਾਲ ਦੇ ਭਾਈਏ ਨੇ ਉਸ ਨੂੰ ਇੰਗਲੈਂਡ ਭੇਜਣ ਲਈ ਜੂਏ ਦਾ ਦਾਅ ਲਾਇਆ ਸੀ। ਘਰ ਦੀ ਮੰਦੀ ਹਾਲਤ ਤੋਂ ਮੁੰਡਾ ਨਹੁੰ-ਨਹੁੰ ਜਾਣੂ ਸੀ। ਨਜਾਇਜ਼ ਆਇਆ ਕਰਕੇ ਫੁੱਫੜ ਉਸ ਨੂੰ ਬਾਹਰ ਨਹੀਂ ਜਾਣ ਦਿੰਦਾ ਸੀ। ਪੂਰੇ ਚਾਰ ਸਾਲ ਉਸ ਪੱਬ ਦਾ ਮੂੰਹ ਨਾ ਵੇਖਿਆ। ਹਾਣੀ ਤੇ ਕੌਡੀ ਛੁੱਟ ਜਾਣ ਕਾਰਨ ਉਸ ਨੂੰ ਹੌਲ ਪੈਂਦੇ। ਹਰ ਤਰ੍ਹਾਂ ਦੇ ਝਗੜੇ ਤੋਂ ਉਹ ਕੰਨੀਂ ਕੁਰਤਾਉਂਦਾ ਰਿਹਾ, ਮਤਾਂ ਪੁਲਿਸ ਵਾਲੇ ਮਾਮਿਆਂ ਦੇ ਅੜਿੱਕੇ ਆ ਜਾਵਾਂ। ਉੱਧਰ ਸਟੀਲ ਫੈਕਟਰੀ ਦੇ ਸੇਕ ਨੇ ਉਹਦੀ ਰਤ ਚੂਸਣੀ ਸ਼ੁਰੂ ਕਰ ਦਿੱਤੀ ਹੋਈ ਸੀ। ਪਰ ਪਿੱਛੇ ਭਾਈਏ ਲਈ ਓਵਰ ਟਾਈਮ ਲਾ-ਲਾ ਉਸ ਪੌਂਡਾਂ ਦਾ ਮੀਂਹ ਵਰ੍ਹਾ ਦਿੱਤਾ। ਬਲੈਕ ਵਿੱਚ ਭੇਜੇ ਰੁਪਏ ਡੂਢੇ ਹੋ ਜਾਂਦੇ। ਭਾਈਏ ਦੇ ਸਿਰ ਦੀਆਂ ਲੀਰਾਂ ਲੱਥ ਗਈਆਂ ਅਤੇ ਤਿੰਨ ਸੌ ਛਿਹੱਤਰ ਦੇ ਮਾਵੇ ਆਕੜੇ ਅਧੀਏ ਨਾਲ ਉਸ ਦੀ ਧੌਣ ਉੱਚੀ ਉੱਠ ਪਈ। ਹਰਪਾਲ ਦੀ ਦਿਨ-ਰਾਤ ਦੀ ਮਿਹਨਤ ਨੇ ਬਾਪ ਨੂੰ ਚੌਵੀ ਖੇਤ ਲਾ ਦਿੱਤੇ। ਉਹਦਾ ਵੱਡਾ ਭਰਾ, ਜਿਹੜਾ ਅਮਲੀ ਬਣ ਚੁੱਕਾ ਸੀ, ਸਾਰੀ ਦਿਹਾੜੀ ਫਗਵਾੜੇ ਹੀ ਗੁਜ਼ਾਰਦਾ। ਹਰਪਾਲ ਦੇ ਮੂੰਹ ਦਾ ਨੂਰ ਭਾਵੇਂ ਫੈਕਟਰੀ ਦੀ ਸੁਆਹ ਨਾਲ ਜਾਂਦਾ ਰਿਹਾ, ਪਰ ਘਰਦਿਆਂ ਦੀ ਟੀਕਰੀ ਜ਼ਰੂਰ ਦਾਗ਼ ਪਈ ਸੀ। ਪੂਰੇ ਸੱਤ ਵਰ੍ਹਿਆਂ ਪਿੱਛੋਂ ਫੁੱਫੜ ਦੇ ਯਤਨਾਂ ਤੇ ਪਰਦੇਸੀਆਂ ਲਈ ਬਣੇ ਨਵੇਂ ਕਾਨੂੰਨ ਨੇ ਹਰਪਾਲ ਨੂੰ ਵਲਾਇਤ ਵਿੱਚ ਜਾਇਜ਼ ਕਰਾਰ ਦੇ ਦਿੱਤਾ। ਉਸ ਦੇ ਜਾਇਜ਼ ਵਲੈਤੀ ਬਣ ਜਾਣ ਪਿੱਛੋਂ ਫੁੱਫੜ ਤੇ ਭਾਈਏ ਨੂੰ ਉਹਦੇ ਵਿਆਹ ਦੀ ਫ਼ਿਕਰ ਜਾਗ ਪਈ, ਕਿਉਂਕਿ ਹੁਣ ਤੱਕ ਉਹ ਸਤਾਈਆਂ ਦਾ ਹੋ ਚੁੱਕਾ ਸੀ। ਘਰਦਿਆਂ ਬੀ. ਏ. ਕੁੜੀ ਲੱਭ ਕੇ ਉਸ ਨੂੰ ਤਕਾਦੀ ਚਿੱਠੀ ਪਾ ਦਿੱਤੀ। ਹਰਪਾਲ ਬਿਨਾਂ ਕੋਈ ਚਾਅ ਪੂਰਾ ਕਰਨ ਦੇ ਹੁਣ ਤੱਕ ਕੰਮ ਵਿੱਚ ਧਸਿਆ ਰਿਹਾ ਸੀ। ਰਾਤਾਂ ਦੇ ਕੰਮ ਨੇ ਉਸ ਦੀ ਹੱਡੀ-ਹੱਡੀ ਚਸਕਣ ਲਾਈ ਹੋਈ ਸੀ। ਉਸ ਦਾ ਆਪ ਮੁਹਾਰੇ ਕਿਧਰੇ ਤੁਰ ਜਾਣ ਨੂੰ ਜੀਅ ਕਰਦਾ ਸੀ, ਪਰ ਸਾਊ ਪੁੱਤਰਾਂ ਵਾਂਗ ਉਸ ਕੋਈ ਅਵੱਗਿਆ ਅਵਗਿਆ ਨਾ ਕੀਤੀ। ਦੇਸ਼ ਜਾਣ ਦੀ ਹਰੀ ਝੰਡੀ ਨੇ ਉਸ ਦੀਆਂ ਟੁੱਟੀਆਂ ਬਾਹਾਂ ਵਿੱਚ ਅੰਗੜਾਈ ਭਰ ਦਿੱਤੀ। ਸ਼ਾਇਦ ਹੁਣ ਮੇਰੀ ਜਵਾਨੀ ਮੁੜ ਹੀ ਆਵੇ। ਭਾਈਆ ਤੇ ਅਮਲੀ ਭਰਾ ਉਸ ਨੂੰ ਦਿੱਲੀ ਏਅਰਪੋਰਟ ਤੋਂ ਲੈਣ ਆਏ। ਸਿਆਲ ਦੇ ਦਿਨ ਸਨ। ਜਦੋਂ ਉਹ ਕਸਟਮ ਕਲੀਅਰ ਕਰਵਾ ਕੇ ਬੱਸ ਸਟੈਂਡ 'ਤੇ ਆਏ ਤਾਂ ਦੋ ਘੰਟੇ ਦਾ ਹਨੇਰਾ ਸੀ। ਟੈਕਸੀ ਨੂੰ ਛੇ ਸੌ ਦੇਣਾ ਭਾਈਆ ਮੰਨਿਆ ਨਹੀਂ ਸੀ। ਉਹ ਸਮਝਦਾ ਸੀ, ਬੱਸ ਰਾਹੀਂ ਸੱਠਾਂ-ਸੱਤਰਾਂ ਵਿੱਚ ਦੁਪਹਿਰ ਤੱਕ ਫਗਵਾੜੇ ਪਹੁੰਚ ਜਾਵਾਂਗੇ। ਹਰਪਾਲ ਬੱਸ ਦੀ ਵੱਖੀ ਬਹਿ ਗਿਆ। ਜਦੋਂ ਸੂਰਜ ਹਨੇਰੇ ਦੀ ਚਾਦਰ ਲਾਹ ਕੇ ਮੁਸਕਾਇਆ, ਉਸ ਦੇ ਮੂੰਹ ਉੱਤੇ ਵੀ ਲਿਪਕ ਖੇੜਾ ਚਮਕ ਪਿਆ। ਲਪਕ ਖੇੜਾ ਚਮਕ ਪਿਆ। ਉਸ ਹੱਥ ਜੋੜਦਿਆਂ ਦੇਵਤੇ ਨੂੰ ਪ੍ਰਣਾਮ ਕੀਤੀ। ਲੰਬਾ ਹਉਕਾ ਭਰ ਕੇ ਆਖਣ ਲੱਗਾ, "ਸ਼ੁਕਰ ਐ ਰੱਬਾ, ਜੇ ਸੱਤ ਵਰ੍ਹਿਆਂ ਪਿੱਛੋਂ ਚੜ੍ਹਦੇ ਸੂਰਜ ਦਾ ਮੂੰਹ ਵੇਖਿਆ ਏ।" ਉਸ ਭਾਈਏ ਤੇ ਭਰਾ ਨੂੰ ਜੱਫੀ ਪਾ ਕੇ ਮਿਲਣ ਪਿੱਛੋਂ ਹੂੰ-ਹਾਂ ਬਿਨਾਂ ਕੋਈ ਗੱਲ ਨਹੀਂ ਕੀਤੀ ਸੀ। ਫੈਕਟਰੀ ਦੇ ਚੱਕਰ ਉਸਨੂੰ ਹਾਲੇ ਵੀ ਘੁਮੇਰਾਂ ਦੇ ਰਹੇ ਸਨ। ਉਸਨੂੰ ਯਕੀਨ ਨਹੀਂ ਸੀ ਆ ਰਿਹਾ। ਸਾਰੇ ਬੰਧਨ ਤੋੜ ਕੇ ਆਜ਼ਾਦ ਹੋ ਗਿਆ ਹਾਂ, ਦੇਸ ਵਾਪਸ ਆ ਗਿਆ ਹਾਂ। ਹਾਲਾਂਕਿ ਮਾਂ ਨੇ ਉਸਨੂੰ ਘੁੱਟ ਕੇ ਸੀਨੇ ਨਾਲ ਲਾਇਆ ਹੋਇਆ ਸੀ। ਸ਼ਾਮੀਂ ਉਸ ਪੈਂਟ ਵਗਾਹ ਕੇ ਅਮਲੀ ਵਾਲਾ ਚਾਦਰਾ ਲਾਹ ਲਿਆ ਤੇ ਖੇਤਾਂ ਨੂੰ ਤੁਰ ਪਿਆ। ਮੂੰਹ ਜਿਸ 'ਤੇ ਮੋਟਰ ਫਿੱਟ ਹੋ ਚੁੱਕੀ ਸੀ ਖੂਹ ਜਿਸ ਦੇ ਮੋਟਰ ਫਿੱਟ ਹੋ ਚੁੱਕੀ ਸੀ, ਉਹੀ ਖੌੜ ਵਾਲਾ ਤੂਤ ਤੇ ਪੋਰੇ ਵਣੀਆਂ ਧਰੇ ਥਾਂ ਵੇਖਦੇ ਉਹਦਾ ਆਪਾ ਖੁਸ਼ੀ ਵਿੱਚ ਫੈਲਦਾ ਹੀ ਜਾ ਰਿਹਾ ਸੀ। ਉਸ ਬਾਹਾਂ ਪਸਾਰ ਕੇ ਹਉਕਾ ਲੈਂਦਿਆਂ ਆਪਣੀ ਦੁਨੀਆਂ ਦਾ ਕਲਾਮਾ ਭਰਨਾ ਚਾਹਿਆ। ਪਿੱਛੇ ਆਉਂਦੇ ਭਰਾ ਨੂੰ ਸੰਬੋਧਨ ਹੋਇਆ, "ਕਿਉਂ ਭਾ, ਹੈਗੀ ਐ ਉਹ ਗੁਆਚੀ ਜ਼ਿੰਦਗੀ ਮੋੜਨਾ ਚਾਹੁੰਦਾ ਸੀ? ਤੇਰੇ ਵਾਲੀ ਵਲੈਤੀ ਚੁੱਕ ਲਿਆਵਾਂ?" ਅਮਲੀ ਸਕਾਚ ਦਾ ਛੇਤੀ ਸੁਆਦ ਮਾਣਨਾ ਚਾਹੁੰਦਾ ਸੀ। "ਉਹਨੂੰ ਮਾਰ ਗੋਲੀ, ਘਰ ਦੀ ਲਾਟ ਵਰਗੀ, ਭਾਅ ਜੀ ਲੱਖ ਮਣਾਂ।" ਹਰਪਾਲ ਦੇ ਪੁਰਾਣੇ ਆੜੀ ਵੀ ਖੂਹ 'ਤੇ ਆ ਗਏ। ਇੱਕ ਮੇਲਾ ਜੁੜਦਾ ਗਿਆ। ਉਹ ਪੀਂਦਾ ਰਿਹਾ ਤੇ ਯਾਰਾਂ ਦੇ ਗਲ ਲੱਗ-ਲੱਗ ਰੋਂਦਾ ਰਿਹਾ। ਉਹ ਹੈਰਾਨ ਹੁੰਦੇ ਵੀ ਉਹਦੀ ਕਿਸਮਤ 'ਤੇ ਰਿਸ਼ਕ ਖਾ ਰਹੇ ਸਨ। ਕਿਵੇਂ ਨਾ ਕਿਵੇਂ, ਜਾਇਜ਼-ਨਜਾਇਜ਼ ਹਰਪਾਲ ਦੀ ਮਦਦ ਨਾਲ ਵਲਾਇਤ ਪਹੁੰਚਣਾ ਚਾਹੁੰਦੇ ਸਨ। ਪਰ ਅੱਜ ਉਹ ਇੰਨੀ ਪੀਣੀ ਚਾਹੁੰਦਾ ਸੀ ਕਿ ਸੁਰਤ ਵੱਲੋਂ ਗੁਆਚ ਹੀ ਜਾਵੇ। ਉਸਨੂੰ ਮਸੀਂ ਲਿਆ ਕੇ ਘਰ ਪਾਇਆ, ਪਰ ਉਸ ਲੰਬੀ ਚੁੱਪ ਵੱਟ ਚੁੱਪ ਵੱਟ ਲਈ ਸੀ ਤੇ ਪੀਣੀ ਉੱਕਾ ਹੀ ਛੱਡ ਦਿੱਤੀ। ਦੋ-ਚਾਰ ਦਿਨਾਂ ਮਗਰੋਂ ਉਸਨੂੰ ਮੰਗੇਤਰ ਕੁੜੀ ਨਾਲ ਮਿਲਾਇਆ ਗਿਆ। ਮਿਲਣੀ ਵਿੱਚ ਇੱਕ ਬਚਿੱਤਰ ਗੱਲ ਵਾਪਰ ਗਈ। ਉਹ ਕਿੰਨਾ ਚਿਰ ਹੀ ਕੁੜੀ ਨੂੰ ਆਪਣੇ ਹਾਣ ਲਈ ਜਿਊਂਦਾ ਰਿਹਾ। ਕੁੜੀ ਖ਼ੂਬਸੂਰਤ ਸੀ। ਉਹ ਚਾਹੁੰਦੀ ਸੀ ਮੁੰਡਾ ਕੋਈ ਗੱਲ ਛੇੜੇ। ਭਰਪੂਰ ਮਾਣ ਨਾਲ ਉਹ ਹਰਪਾਲ ਵੱਲ ਤੱਕ ਰਹੀ ਸੀ। "ਸ਼ਾਇਦ ਮੇਰੇ ਬਾਰੇ ਤੁਹਾਨੂੰ ਭੁਲੇਖੇ ਵਿੱਚ ਰੱਖਿਆ ਹੋਵੇ।" ਮੁੰਡੇ ਨੇ ਆਪਣਾ ਆਖਣਾ ਸ਼ੁਰੂ ਕੀਤਾ, "ਮੈਂ ਦਸਵੀਂ ਕੀਤੀ ਸੀ, ਹੁਣ ਤੱਕ ਮੈਂ ਉਹ ਵੀ ਭੁੱਲ ਚੁੱਕਾ ਹਾਂ।" ਕੁੜੀ ਉਸਨੂੰ ਕਈ ਪੱਖੋਂ ਕੱਦਾਵਰ ਲੱਗ ਰਹੀ ਸੀ।
"ਕੋਈ ਨਾ, ਮੈਂ ਮੁੜ ਕੇ ਪੜ੍ਹਾ ਦੇਵਾਂਗੀ।" ਕੁੜੀ ਨੇ ਚੋਟ ਮਾਰ ਕੇ ਖੇੜਾ ਹੀ ਪੈਦਾ ਨਹੀਂ ਸੀ ਕੀਤਾ, ਗਹਿਰੀ ਅਣਪੜ੍ਹਤ ਦਾ ਸਬੂਤ ਵੀ ਦੇ ਦਿੱਤਾ। ਉਹ ਹਰ ਹੀਲੇ ਮੁੰਡੇ ਨੂੰ ਵਲਣਾ ਚਾਹੁੰਦੀ ਸੀ। "ਓ ਰਾਈਟ।" ਉਹ ਮੂੰਹ ਚੜ੍ਹਿਆ ਸ਼ਬਦ ਕਹਿ ਗਿਆ। "ਤੇਰੀ ਮਿਹਰਬਾਨੀ, ਤੂੰ ਬਹੁਤ ਵਧੀਆ ਕੁੜੀ ਏਂ। ਸ਼ਾਇਦ ਮੈਂ ਪਾਸਕੂ ਪਾਇਆ ਹੀ ਤੇਰੇ ਬਰਾਬਰ ਆਵਾਂ।" ਉਸ ਨੂੰ ਕੁੜੀ ਇੱਕਦਮ ਜਚ ਗਈ। "ਪਰ ਇੱਕ ਗੱਲ।" ਉਹ ਕਹਿੰਦਾ-ਕਹਿੰਦਾ ਰੁਕ ਗਿਆ। ਕੁੜੀ ਨੇ "ਪਰ" ਦਾ ਪਿਛਵਾੜਾ ਜਾਣਨ ਲਈ ਭੌਂਵਾਂ ਤਣ ਲਈਆਂ। ਖੂਬਸੂਰਤ ਮੱਥੇ ਵਿੱਚੋਂ ਦੋ ਲਕੀਰਾਂ ਉੱਠ ਪਈਆਂ। "ਫ਼ੈਸਲੇ ਦੇ ਪਲ ਹਮੇਸ਼ਾ ਜਾਨ ਮਾਰੂ ਹੁੰਦੇ ਐ।" ਕੁੜੀ ਦੀਆਂ ਖੁੱਲ੍ਹੀਆਂ ਅੱਖਾਂ ਛੇਤੀ ਇੰਤਜ਼ਾਰ ਮੁਕਾਉਣਾ ਚਾਹੁੰਦੀਆਂ ਸਨ। "ਤੁਸੀਂ ਵਿਆਹ ਕਰਾਓ ਨਾ ਕਰਾਓ, ਪਰ ਇਹ ਗੱਲ ਲੋਹੇ 'ਤੇ ਲਕੀਰ ਹੈ ਕਿ ਮੈਂ ਮੁੜ ਇੰਗਲੈਂਡ ਨਹੀਂ ਜਾਣਾ।" "ਕਿਉਂ?" ਅੱਧੀ ਕੁ ਹੁੰਦੀ ਜਾਂਦੀ ਕੁੜੀ ਦੇ ਮੂੰਹੋਂ ਸੁਤੇ-ਸਿੱਧ ਨਿਕਲ ਗਿਆ। ਉਹ ਆਪਣੇ ਘਰ ਨੂੰ ਘਰ ਨੂੰ ਤਾਰਿਆ ਚਾਹੁੰਦੀ ਸੀ। "ਹੁਣ ਮੈਂ ਪੌਂਡਾਂ ਪਿੱਛੇ ਜ਼ਿੰਦਗੀ ਹਾਰਨ ਲਈ ਤਿਆਰ ਨਹੀਂ।" ਹਰਪਾਲ ਨੇ ਪੂਰੀ ਹੋਸ਼ ਨਾਲ ਦ੍ਰਿੜ੍ਹਤਾ ਵਿਖਾਈ। "ਪੱਕ ਨਾਲ?" ਕੁੜੀ ਦੀ ਹੋਸ਼ ਚੱਕਰ ਖਾ ਗਈ। "ਪੱਕ ਨਾਲ। ਸ਼ਾਇਦ ਤੁਹਾਨੂੰ ਇੰਗਲੈਂਡ ਦਾ ਚਾਅ ਹੋਵੇ, ਪਰ ਮੇਰਾ ਅਸਲੋਂ ਲੱਥ ਚੁੱਕਾ ਹੈ।" ਕੁੜੀ ਅਗਲੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਉਹ ਟੁੱਟੇ-ਟੁੱਟੇ ਦਿਲ ਨਾਲ ਉੱਠ ਕੇ ਤੁਰ ਗਈ। ਹਰਪਾਲ ਸੋਚਣ ਲੱਗਾ, ਜਿਹੜੀ ਆਪਣਾ ਪੜ੍ਹਿਆ ਭੁੱਲ ਰਹੀ ਹੈ, ਮੈਨੂੰ ਕੀ ਗਿਆਨ ਦੇਵੇਗੀ? ਇਸ ਤੋੜ-ਵਿਛੋੜੀ ਨਾਲ ਦੋਹੀਂ ਧਿਰੀਂ ਰੌਲਾ ਪੈ ਗਿਆ, ਕਿਉਂਕਿ ਸਾਕ ਪੱਕ ਵਰਗੀ ਗੱਲ ਸੀ। ਜਦ ਵਿਚਲੀ ਗੱਲ ਨਿੱਘਰ ਕੇ ਸਾਹਮਣੇ ਆਈ, ਮੁੰਡੇ ਦੇ ਘਰ ਇੰਗਲੈਂਡ ਨਾ ਜਾਣ ਦਾ ਝਗੜਾ ਇੱਕ ਤਰ੍ਹਾਂ ਦੀ ਲੜਾਈ ਬਣ ਖਲੋਤਾ। ਮਧਰੇ ਭਾਈਏ ਨੇ ਆਪਣੇ ਕੱਦ ਨਾਲੋਂ ਹੱਥ ਉੱਚੀ ਡਾਂਗ ਚੁੱਕ ਲਈ। "ਤੂੰ ਜਾਂਦਾ ਕਿੱਦਾਂ ਨਹੀਂ?" ਉਹ ਬੁੜ੍ਹਕ-ਬੁੜ੍ਹਕ ਗਾਲ੍ਹਾਂ ਦੇ ਰਿਹਾ ਸੀ। ਚੁੱਪ ਕੀਤੇ ਹਰਪਾਲ ਨੇ ਸੂਟਕੇਸ ਵਿੱਚੋਂ ਬਾਕੀ ਪੈਸੇ ਕੱਢ ਕੇ ਬਾਪੂ ਦੇ ਪੈਰਾਂ ਵਿੱਚ ਵਗਾਹ ਮਾਰੇ। ਪੰਜਾਹ ਹਜ਼ਾਰ ਦੇ ਖਿੱਲਰੇ ਨੋਟ ਵੇਖ ਭਾਈਏ ਦੀ ਜ਼ੁਬਾਨ ਥਥਲਾ ਗਈ। "ਖ਼ਬਰਦਾਰ ਜੇ ਮੁੰਡੇ ਨੂੰ ਉੱਚਾ-ਨੀਵਾਂ ਬੋਲਿਆ।" ਮਾਂ ਨੇ ਘਰ ਵਾਲੇ ਨੂੰ ਇੱਕ ਤਰ੍ਹਾਂ ਤਾੜਿਆ ਤੇ ਨੋਟ ਚੁਗਣ ਲੱਗ ਪਈ। ਸਾਰੀ ਰਾਤ ਘਰ ਵਿੱਚ ਸੁੰਨ ਵਰਤੀ ਰਹੀ ਤੇ ਹਰਪਾਲ ਨਾਲ ਸਿੱਧੇ ਮੂੰਹ ਕੋਈ ਨਾ ਬੋਲਿਆ। ਸਵੇਰੇ ਉਹ ਬਿਨਾਂ ਚਾਹ ਪੀਤੇ ਹਰਨਾੜੀ ਲੈ ਕੇ ਖੇਤ ਆ ਗਿਆ। ਛਣਦੀ ਧੁੰਦ ਵਿੱਚੋਂ ਆਪਾ ਨਾ ਪਛਾਣਦਿਆਂ ਉਸ ਤੋਂ ਕਹਿ ਹੋ ਗਿਆ। ਆਪਣੇ ਸੂਰਜ ਬਿਨਾਂ ਭਲਾ ਕੋਈ ਕਿਵੇਂ ਜੀ ਸਕਦਾ ਹੈ? ਉਸ ਖੇਤ ਦੀ ਮਿੱਟੀ ਨੂੰ ਚੁੱਕ ਕੇ ਮੱਥੇ ਨੂੰ ਲਾਇਆ ਅਤੇ ਵਾਹਿਗੁਰੂ ਆਖ ਸਿਆੜ ਪਾਉਣੇ ਸ਼ੁਰੂ ਕਰ ਦਿੱਤੇ। ਧੰਨਵਾਦ।